ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਵੀ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਪਾਤਸ਼ਾਹ, ਤੁਹਾਡਾ ਨਾਮ ਸਿਮਰੀਏ, ਜਿਹੜਾ ਕੋਈ ਪ੍ਰੇਮ ਭਾਵਨਾ ਦੇ ਨਾਲ ਤੁਹਾਨੂੰ ਚੇਤੇ ਕਰਦਾ ਹੈ ਤੇ ਤੁਸੀਂ ਕਰੁਣਾ ਕਰਦੇ ਹੋ, ਕਿਰਪਾਲਤਾ ਕਰਦੇ ਹੋ, ਤੁਹਾਡੇ ਦਰਸ਼ਨ ਕੀਤਿਆਂ ਸਭ ਦੁੱਖ, ਭਾਵਾਂ ਕੋਈ ਤਨ ਦਾ ਦੁੱਖ ਹੋਏ, ਭਾਵਾਂ ਕੋਈ ਮਨ ਦਾ ਦੁੱਖ ਹੋਏ, ਉਹ ਦੁੱਖ ਨਾਸ ਹੋ ਜਾਂਦੇ ਨੇ। ਕੀਰਤਪੁਰ ਸਾਹਿਬ ਦੀ ਉਹ ਸੁਭਾਗੀ ਧਰਤੀ, ਜਿਸ ਧਰਤ ਦੇ ਉੱਪਰ ਗੁਰਦੇਵ ਪਾਤਸ਼ਾਹ ਜੀਆਂ ਨੇ ਪਾ ਜਿਨ੍ਹਾਂ ਨੇ ਬੇਅੰਤ ਬੇਅੰਤ ਕਿਰਪਾ ਇਸ ਧਰਾਤਲ ਦੇ ਉੱਪਰ ਵਰਤਾਈ। ਕੀਰਤਪੁਰ ਸਾਹਿਬ ਦੀ ਧਰਤ ਦੇ ਉੱਪਰ ਜਿੱਥੇ ਸਿੱਖ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦ੍ਰਿੜ ਕਰਾਇਆ, ਉਥੇ ਨਾਲ ਇਹ ਵੀ ਸਿੱਖਿਆ ਦਿੱਤੀ ਵੀ ਗੁਰੂ ਕੇ ਸਿੱਖਾ, ਤੂੰ ਇਸ ਪਾਵਨ ਬਾਣੀ ਦਾ ਸਤਿਕਾਰ ਕਿੰਜ ਕਰਨਾ ਹੈ। ਜਦੋਂ ਆਪਾਂ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਜੀ ਦੇ ਇਤਿਹਾਸ ਨੂੰ ਵਾਚੀਏ ਤੇ ਸਤਿਗੁਰੂ ਜੀਆਂ ਦੇ ਵੱਡੇ ਸੁਪੁੱਤਰ ਨੇ ਬਾਬਾ ਰਾਮ ਰਾਏ ਜੀ, ਜਿਸ ਸਮੇਂ ਔਰੰਗਜ਼ੇਬ ਦੇ ਸੱਦੇ ਦੇ ਉੱਪਰ ਬਾਬਾ ਰਾਮ ਰਾਏ ਜੀ ਦਿੱਲੀ ਜਾਂਦੇ ਨੇ, ਬਹੱਤਰ ਕਰਾਮਾਤਾਂ ਉਥੇ ਦਿਖਾਈਆਂ, ਪਰ ਜਿਸ ਸਮੇਂ gurbani ਦੀ ਪਾਵਨ ਤੁਕ ਤਬਦੀਲ ਕੀਤੀ ਤੇ ਉਸ ਦਿਨ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਨੇ ਬਚਨ ਆਖਣੇ ਕੀਤੇ ਸਨ, ਰਾਮ ਰਾਏ ਅੱਜ ਤੋਂ ਬਾਅਦ ਕਦੀ ਸਾਡੇ ਮੱਥੇ ਨਾ ਲੱਗੀ। ਇਹੋ ਜਿਹੇ ਸਤਿਗੁਰੂ ਨੇ ਜਿਹੜਾ ਉਪਦੇਸ਼ ਸਾਨੂੰ ਬਖਸ਼ਿਆ, ਉਹ ਮਹਾਕਵੀ ਭਾਈ ਸੰਤੋਖ ਸਿੰਘ ਚੂੜਾਮਣੀ ਜੀਆਂ ਨੇ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਅੰਕਿਤ ਕੀਤਾ ਹੈ। ਉਥੇ ਸਤਿਗੁਰੂ ਜੀ ਦੇ ਪਾਵਨ ਬਚਨ ਸਨ, ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਉਥੇ ਨਾਲ ਇਹ ਵੀ ਬਚਨ ਆਖਣੇ ਕੀਤੇ ਸਨ, ਜੋ ਸਿੱਖ gurbani ਭੈ ਕਰੈ, ਵੀ ਜਿਹੜਾ ਸਿੱਖ gurbani ਦਾ ਅਦਬ ਕਰੇਗਾ, gurbani ਦਾ ਸਤਿਕਾਰ ਕਰੇਗਾ, ਬਿਨ ਪ੍ਰਯਾਸ ਭਵ ਸਾਗਰ ਤਰੈ, ਉਹ ਬਿਨਾਂ ਕਿਸੇ ਯਤਨ ਤੋਂ ਭਵ ਸਾਗਰ ਤੋਂ ਤਾ ਪਾਰ ਹੋ ਜਾਏਗਾ। ਇਹੋ ਜਿਹੇ ਸਤਿਗੁਰੂ ਨੇ ਗੁਰੂ ਹਰਿ ਰਾਏ ਸਾਹਿਬ ਪਾਤਸ਼ਾਹ ਜਦੋਂ ਕਿਰਪਾਲਤਾ ਕੀਤੀ, ਗੁਰਤਾ ਗੱਦੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਬਖਸ਼ੀ, ਤੇ ਉਸ ਸਮੇਂ ਸਿੱਖ ਸੰਗਤਾਂ ਦੇ ਮਨ ਦੇ ਅੰਦਰ ਇੱਕ ਭਰਮ ਪੈਦਾ ਹੋ ਗਿਆ। ਉਥੋਂ ਦੇ ਵਸਨੀਕ ਇਹ ਗੱਲ ਸੋਚਣ ਲੱਗ ਪਏ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਬਾਲ ਉਮਰ ਹੈ, ਇਸ ਉਮਰ ਦੇ ਅੰਦਰ ਤਾਂ ਬੱਚਾ ਆਪਣੀ ਸਰੀਰਕ ਕਿਰਿਆ ਵੀ ਸਹੀ ਤਰੀਕੇ ਨਾਲ ਨਿਭਾ ਨਹੀਂ ਸਕਦਾ, ਇਹ ਕਿਵੇਂ ਗੁਰਿਆਈ ਦੇ ਅਜ਼ਰ ਭਾਰ ਨੂੰ ਸਹਾਰਨਾ ਕਰਨਗੇ? ਤੇ ਉਸ ਸਮੇਂ ਸਾਧ ਸੰਗਤ ਫਿਰ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀਆਂ ਨੇ ਕਿਰਪਾ ਵਰਤਾਈ, ਇੱਕ ਬੜਾ ਪਿਆਰਾ ਕੌਤਕ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਵਰਤਿਆ। ਜਿਸ ਮਾਰਗ ਤੋਂ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਉਲੰਘ ਕੇ ਜਾਣਾ ਕਰਦੇ ਨੇ, ਉਸ ਮਾਰਗ ਦੇ ਉੱਪਰ ਇੱਕ ਤਨ ਦਾ ਕੋਹੜੀ ਜਿਹੜਾ ਹਾਏ ਹਾਏ ਦੀਆਂ ਪੁਕਾਰਾਂ ਕਰ ਰਿਹਾ ਹੈ, ਆਪਣੇ ਕੋਹੜ ਦੇ ਦੁੱਖ ਤੋਂ ਦੁਖੀ ਆਪਣੀ ਇਸ ਬਿਮਾਰੀ ਦਾ ਦੁੱਖ ਪਿਆ ਪਾਉਂਦਾ ਹੈ। ਜਦੋਂ ਉਹਨੇ ਤੱਕਿਆ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਉਹਨਾਂ ਦੀ ਪਾਵਨ ਪਾਲਕੀ ਨੂੰ, ਸੁਭਾਵਿਕ ਉਹਦੇ ਅੰਦਰੋਂ ਇੱਕ ਆਵਾਜ਼ ਪ੍ਰਗਟ ਹੋਈ ਸੀ, ਰੋਗੀ ਕਾ ਪ੍ਰਭ ਖੰਡੋ ਰੋਗ, ਰੋਗੀ ਕਾ ਪ੍ਰਭ ਖੰਡੋ ਰੋਗ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ balapritam ਪਾਤਸ਼ਾਹ ਤਿਨਾਂ ਦੇ ਕੰਨਾਂ ਦੇ ਵਿੱਚ ਉਸ ਕੋਹੜੀ ਦੀ ਪੁਕਾਰ ਪਈ। ਸਤਿਗੁਰੂ ਜੀ ਨੇ ਬਚਨ ਆਖੇ ਸਨ ਸੇਵਕਾਂ ਨੂੰ, ਕਹਿਣ ਲੱਗੇ ਪਾਲਕੀ ਥੱਲੇ ਰੱਖੋ। ਪਾਲਕੀ ਨੂੰ ਥੱਲੇ ਰੱਖਿਆ। ਗੁਰਦੇਵ ਪਿਤਾ ਹੌਲੀ ਹੌਲੀ ਕਦਮ ਦਰ ਕਦਮ ਅੱਗੇ ਵਧਾਉਂਦਿਆਂ ਉਸ ਕੋਹੜੀ ਕੋਲ ਪਹੁੰਚੇ। ਕੋਹੜੀ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਨੇ, ਦੀਦਾਰ ਕੀਤੇ, ਮਾਨੋ ਅੰਦਰ ਦੀ ਹੂਕ ਸੀ, ਸਤਿਗੁਰੂ ਦਰਸ਼ਨ ਪਿਆਸੀ ਦਿਨ ਸਰਾਤ, ਚਿਤਵੋਂ ਅਨ ਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਜਦੋਂ ਕੋਈ ਪ੍ਰੇਮ ਭਾਵਨਾ ਦੇ ਨਾਲ ਬੇਨਤੀ ਕਰਦਾ, ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਧੀਰੇ। ਫਿਰ ਉਹੋ ਜੀ ਪੁਕਾਰ ਮਾਨੋ ਕੋਹੜੀ ਕਰ ਰਿਹਾ ਸੀ, ਸਤਿਗੁਰੂ ਅੱਜ ਤੁਹਾਡੇ ਨੂਰਾਨੀ ਮੁਖ ਦੇ ਦਰਸ਼ਨ ਕੀਤੇ, ਮਾਨੋ ਇਸ ਸਰੀਰ ਦੇ ਦੁੱਖਾਂ ਤੋਂ ਥੋੜੇ ਸਮੇਂ ਦੇ ਲਈ ਨਿਜਾਤ ਮਿਲੀ ਹੈ, ਥੋੜੇ ਸਮੇਂ ਦੇ ਲਈ ਮੈਨੂੰ ਆਪਣਾ ਦੁੱਖ ਦਰਦ ਭੁੱਲਿਆ। ਸਤਿਗੁਰੂ ਜੀ ਨੇ ਆਪਣੇ ਮੁਖ ਤੋਂ ਪਿਆਰੇ ਬਚਨ ਆਖਣੇ ਕੀਤੇ ਸਨ, ਕਹਿੰਦੇ ਭਾਈ ਕੀ ਦੁੱਖ ਹੈ? ਕਹਿਣ ਲੱਗਾ ਸਤਿਗੁਰੂ ਆ ਵੇਖੋ ਤਨ ਸਾਰਾ ਜ਼ਖਮਾਂ ਨਾਲ ਭਰਿਆ, ਸਾਰੇ ਸਰੀਰ ਦੇ ਉੱਪਰ ਕੋਹੜ ਦੇ ਰੋਗ ਦੇ ਜ਼ਖਮ। ਮਹਾਰਾਜ ਕਰੋ ਖਾਂ ਕਿਰਪਾਲਤਾ, ਪਾਓ ਆਪਣੀ ਮਹਿਰਾਮਤ ਭਰੀ ਦ੍ਰਿਸ਼ਟੀ ਤੇ ਮੇਰੇ ਦੁੱਖ ਨੂੰ ਕੱਟ ਦਿਓ। ਉਹਨੇ ਜਦੋਂ ਤਰਲਾ ਲਿਆ ਤੇ ਸਾਧ ਸੰਗਤ balapritam ਸਤਿਗੁਰੂ ਕਰੁਣਾ ਦੇ ਘਰ ਅੰਦਰ ਟਿਕੇ, ਬਖਸ਼ਿਸ਼ਾਂ ਦਾ ਸਤਿਗੁਰੂ ਜੀ ਨੇ ਖੋਲ੍ਹਿਆ ਕਿਵਾੜ ਤੇ ਹੁਣ ਦਾਤ ਦੇ ਅਰੋਗਤਾ ਦੀ ਬਖਸ਼ਿਸ਼ ਕਰਨ ਲੱਗੇ।
ਆਪਣੀ ਜੇਬ ਚੋਂ ਰੁਮਾਲ ਕੱਢਿਆ, ਉਸ ਕੋਹੜੀ ਨੂੰ ਦਿੱਤਾ ਔਰ ਬਚਨ ਆਖਿਆ ਸੀ, ਕਹਿੰਦੇ ਵਾਹਿਗੁਰੂ ਆਖ ਇਹਨੂੰ ਜ਼ਖਮਾਂ ਤੇ ਫੇਰ। ਉਹਨੇ ਜਦੋਂ ਮੁਖ ਤੋਂ ਸਤਨਾਮ ਵਾਹਿਗੁਰੂ ਆਖ ਸਾਹਿਬ ਜੀ ਨੂੰ ਸਿਮਰੇ ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਉਹਦੇ ਤਨ ਦਾ ਜਿਹੜਾ ਕੋਈ ਬਿਮਾਰੀ ਰੂਪੀ ਦੁੱਖ ਹੈ ਉਹਨੂੰ ਦੂਰ ਕਰ ਦਿੰਦੇ ਨੇ। ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਸਤਿਗੁਰੂ ਜੀ ਨੇ ਬੇਅੰਤ ਬੇਅੰਤ ਬਖਸ਼ਿਸ਼ਾਂ ਵਰਤਾਉਣੀਆਂ ਕੀਤੀਆਂ ਨੇ। ਉਸੇ ਧਰਤ ਤੋਂ ਜਦੋਂ ਦਿੱਲੀ ਦੀ ਧਰਤੀ ਤੋਂ ਰਾਜਾ ਜੈ ਸਿੰਘ ਦਾ ਖਾਸ ਮੰਤਰੀ ਪਰਸਰਾਮ ਬੇਨਤੀ ਲੈ ਕੇ ਪਹੁੰਚਿਆ ਸੀ ਵੀ ਸੱਚੇ ਪਾਤਸ਼ਾਹ, ਦਿੱਲੀ ਦੀਆਂ ਸੰਗਤਾਂ ਤੁਹਾਡੇ ਦਰਸ਼ਨਾਂ ਦੀ ਤਾਂਘ ਲੈ ਕੇ ਬੈਠੀਆਂ ਨੇ, ਕਰੋ ਕਿਰਪਾਲਤਾ। ਤੇ ਉਸ ਸਮੇਂ ਸਤਿਗੁਰੂ ਜੀ ਫਿਰ ਸਾਧ ਸੰਗਤ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਚੱਲੇ ਨੇ ਦਿੱਲੀ ਵੱਲ ਨੂੰ। ਤੇ ਹੁਣ ਜਿਹੜੀਆਂ ਸਿੱਖ ਸੰਗਤਾਂ ਸਨ ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਗੁਰਦੇਵ ਪਿਤਾ ਜੀ ਚੱਲੇ ਹਨ ਦਿੱਲੀ ਨੂੰ, ਸੰਗਤਾਂ ਦੇ ਮਨ ਅੰਦਰ ਭਰਮ ਬਣਿਆ ਵੀ ਕੀ ਪਤਾ ਦਰਸ਼ਨ ਹੋਣ ਜਾਂ ਨਾ ਹੋਣ। ਹੁਣ ਉਸ ਸਮੇਂ ਨਾ ਜੀ ਸੰਗਤਾਂ ਵੱਡੀ ਤਦਾਦ ਦੇ ਵਿੱਚ ਕੀਰਤਪੁਰ ਸਾਹਿਬ ਪਹੁੰਚਣ ਲੱਗ ਪਈਆਂ। ਸਤਿਗੁਰੂ ਜੀ ਨੇ ਜਾਣ ਦੀ ਤਿਆਰੀ ਕਰਨੀ ਤੇ ਇੰਨੀ ਦੇਰ ਨੂੰ ਸਿੱਖਾਂ ਨੇ ਆ ਸੰਦੇਸ਼ ਦੇਣਾ, ਮਹਾਰਾਜ ਪਿੱਛੇ ਸੰਗਤ ਪਈ ਆਉਂਦੀ ਹੈ, ਇੱਕ ਦਿਨ ਆਪ ਜੀ ਠਹਿਰ ਜਾਓ, ਸੰਗਤ ਆਪ ਜੀ ਦੇ ਦਰਸ਼ਨ ਕਰ ਲਏਗੀ। ਕਈ ਦਿਨ ਦਾ ਸਮਾਂ ਇਸੇ ਤਰ੍ਹਾਂ ਬਤੀਤ ਹੋ ਗਿਆ। ਉੱਥੇ ਜੈ ਸਿੰਘ ਦੇ ਵਕੀਲ ਪਰਸਰਾਮ ਨੇ ਬੇਨਤੀ ਕੀਤੀ, ਕਹਿੰਦਾ ਪਾਤਸ਼ਾਹ ਇੱਦਾਂ ਤਾਂ ਆਪਾਂ ਦਿੱਲੀ ਪਹੁੰਚ ਨਹੀਂ ਸਕਾਂਗੇ। ਅਖੀਰ ਸਤਿਗੁਰੂ ਜੀ ਬਸੰਤ ਪੰਚਮੀ ਦੇ ਦਿਨ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਚਲੇ ਔਰ ਸਾਧ ਸੰਗਤ ਰਸਤੇ ਦੇ ਵਿੱਚ ਸਿੱਖ ਸੰਗਤਾਂ ਨੂੰ ਦਰਸ਼ਨਾਂ ਦੀ ਦਾਤ ਬਖਸ਼ਿਸ਼ ਕਰਦਿਆਂ ਜਿਸ ਸਮੇਂ ਇਸ ਨਗਰ panjokhrasahib ਦੀ ਜੂਹ ਵਿਖੇ ਪਹੁੰਚੇ, ਇੱਥੇ ਇੱਕ ਸਿੱਖ ਨੇ ਬੇਨਤੀ ਕੀਤੀ ਸੀ, ਕਹਿਣ ਲੱਗਾ ਸਤਿਗੁਰੂ ਮੇਰੇ ਤਨ ਉੱਤੇ ਬੁਖਾਰ ਦਾ ਰੋਗ ਆਇਆ, ਆਪ ਕਿਰਪਾਲਤਾ ਕਰੋ, ਆਪਣੇ ਸਿੱਖਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਲੇ ਹੋ, ਮੇਰੇ ਇਸ ਬੁਖਾਰ ਦੇ ਦੁੱਖ ਨੂੰ ਦੂਰ ਕਰ ਦਿਓ। ਤੇ ਜਿਸ ਵਕਤ ਨਾ ਜੀ ਉਹਨੇ ਬੇਨਤੀ ਕੀਤੀ, ਸਤਿਗੁਰੂ guruharkrishansahib ਮਹਾਰਾਜ ਜਿਹੜੇ ਇਸ ਸਥਾਨ ਦੇ ਉੱਪਰ ਉਤਾਰਾ ਕਰ ਚੁੱਕੇ ਸਨ, ਮਹਾਰਾਜ ਪਾਲਕੀ ਚੋਂ ਬਾਹਰ ਆਏ, ਜਿਸ ਸਰੋਵਰ ਦੇ ਅੰਦਰ ਅੱਜ ਸੰਗਤ ਇਸ਼ਨਾਨ ਕਰਦੀ ਹੈ, ਇਸ ਸਰੋਵਰ ਦਾ ਨਾਮ ਗੁਰੂਸਰ ਛੱਪੜੀ। ਇਸ ਸਰੋਵਰ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀਆਂ ਨੇ ਆਪਣੇ ਪਾਕ ਪਵਿੱਤਰ ਚਰਨ ਪਾਏ ਔਰ ਸਿੱਖ ਨੂੰ ਬਚਨ ਆਖੇ ਸਨ, ਕਹਿਣ ਲੱਗੇ ਗੁਰਮੁਖਾ ਇਸ ਸਰੋਵਰ ਦੇ ਅੰਦਰ ਇਸ਼ਨਾਨ ਕਰੋ, ਤੁਹਾਡਾ ਦੁੱਖ ਦੂਰ ਹੋਏਗਾ। ਉਹਨੇ ਇਸ਼ਨਾਨ ਕੀਤਾ ਜੀ।
ਉਹਦਾ ਦੁੱਖ ਦੂਰ ਹੋ ਗਿਆ। ਇੰਨੀ ਦੇਰ ਨੂੰ ਦੋ ਸਿੱਖ ਦੌੜਦਿਆਂ ਸਤਿਗੁਰੂ ਜੀ ਦੇ ਕੋਲ ਪਹੁੰਚੇ। ਉਹਨਾਂ ਬੇਨਤੀ ਕੀਤੀ ਸੀ, ਕਹਿਣ ਲੱਗੇ, ਪਾਤਸ਼ਾਹ, ਪਿੱਛੇ ਸੰਗਤਾਂ ਆ ਰਹੀਆਂ ਨੇ ਕਾਬਲ, ਕੰਧਾਰ, ਅਫਗਾਨਿਸਤਾਨ ਦੀ ਧਰਤ ਤੋਂ। ਜੇ ਆਪ ਜੀ ਇੱਕ ਦਿਨ ਇਸ ਸਥਾਨ ਦੇ ਉੱਪਰ ਠਹਿਰ ਜਾਓ ਤੇ ਸੰਗਤਾਂ ਨੂੰ ਤੁਹਾਡੇ ਦਰਸ਼ਨ ਹੋਣਗੇ। ਇੱਥੇ ਹੀ ਗੁਰਦੇਵ ਪਿਤਾ ਜੀਆਂ ਨੇ ਆਪਣਾ ਪਾਵਨ ਦਰਬਾਰ ਸਜਾਇਆ। ਅਗਲੇ ਦਿਨ ਸੰਗਤ ਆਈ। ਸੰਗਤ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਦਰਸ਼ਨ ਕੀਤੇ ਨੇ, ਸਤਿਗੁਰੂ ਜੀਆਂ ਦੇ ਚਰਨ ਪਰਸੇ, ਆਪਣੀਆਂ ਭੇਟਾਵਾਂ ਗੁਰਦੇਵ ਪਿਤਾ ਜੀਆਂ ਦੇ ਪਾਵਨ ਚਰਨ ਕਮਲਾਂ ਦੇ ਵਿੱਚ ਅਰਪਿਤ ਕੀਤੀਆਂ। ਇੱਥੇ ਹੀ ਸਤਿਗੁਰੂ guruharkrishansahib ਜੀ ਦੇ ਕੋਲ ਰਾਜਾ ਜੈ ਸਿੰਘ ਦਾ ਵਕੀਲ ਪਰਸਰਾਮ, ਜੋ ਮਹਾਰਾਜ ਜੀਆਂ ਦੇ ਨਾਲ ਨਾਲ ਚੱਲ ਰਿਹਾ ਸੀ, ਉਹਨੇ ਸਤਿਗੁਰੂ ਜੀ ਦੇ ਕੋਲ ਆਉਣਾ ਕੀਤਾ, ਬੇਨਤੀ ਕੀਤੀ, ਕਹਿਣ ਲੱਗਾ, ਮਹਾਰਾਜ, ਜਿਵੇਂ ਆਪਾਂ ਸਫ਼ਰ ਕਰ ਰਹੇ ਹਾਂ, ਇੱਦਾਂ ਤਾਂ ਕਈ ਮਹੀਨਿਆਂ ਦਾ ਸਮਾਂ ਲੱਗੇਗਾ ਦਿੱਲੀ ਪਹੁੰਚਣ ਨੂੰ, ਕਿਉਂਕਿ ਆਪਾਂ ਚੱਲਦੇ ਹਾਂ, ਪਿੱਛੇ ਕੋਈ ਨਾ ਕੋਈ ਸਿੱਖ ਪਹੁੰਚ ਜਾਂਦਾ ਹੈ, ਉਹ ਆ ਕੇ ਬੇਨਤੀ ਕਰਦਾ ਹੈ ਵੀ ਸਤਿਗੁਰੂ, ਪਿੱਛੇ ਸੰਗਤਾਂ ਵੱਡੀ ਤਾਦਾਦ ਵਿੱਚ ਆ ਰਹੀਆਂ ਨੇ, ਤੁਸੀਂ ਕੁਝ ਸਮਾਂ ਟਿਕ ਜਾਓ, ਸੰਗਤ ਦਰਸ਼ਨ ਕਰ ਲਏਗੀ। ਇੱਦਾਂ ਤਾਂ ਸਤਿਗੁਰੂ ਕਾਫੀ ਸਮਾਂ ਲੱਗੇਗਾ ਦਿੱਲੀ ਪਹੁੰਚਣ ਨੂੰ, ਆਪ ਜੀ ਕਿਰਪਾ ਕਰੋ, ਕੋਈ ਬਿੱਧ ਬਣਾਓ ਤਾਂ ਜੋ ਆਪਾਂ ਬਿਨਾਂ ਦੇਰੀ ਤੋਂ ਦਿੱਲੀ ਦੀ ਧਰਤ ਦੇ ਉੱਪਰ ਪਹੁੰਚਣਾ ਕਰੀਏ, ਕਿਉਂਕਿ ਦਿੱਲੀ ਦੀ ਧਰਤ ਦੇ ਉੱਪਰ ਵੀ ਸੰਗਤ ਤੁਹਾਡੇ ਦਰਸ਼ਨਾਂ ਦੀ ਤਾਂਘ ਰੱਖ ਕਰਕੇ ਉਡੀਕ ਕਰ ਰਹੀ ਹੈ। ਉਸ ਸਮੇਂ ਸਤਿਗੁਰੂ ਜੀ ਨੇ ਵਕੀਲ ਪਰਸਰਾਮ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਸਾਧ ਸੰਗਤ ਮਹਾਕਵੀ ਭਾਈ ਸੰਤੋਖ ਸਿੰਘ ਚੂੜਾਮਣੀ ਨੇ ਫਿਰ ਉੱਥੇ ਜ਼ਿਕਰ ਕੀਤਾ। ਉਹ ਕਹਿੰਦੇ ਹਨ ਵੀ ਗੁਰਦੇਵ ਪਾਤਸ਼ਾਹ ਨਾ ਇਸ ਜਗ੍ਹਾ ਦੇ ਉੱਪਰ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਕਿਉਂਕਿ ਇਹ ਸਾਰਾ ਜਿਹੜਾ ਇਲਾਕਾ ਸੀ ਉਹ ਪਹਿਲੋਂ ਟਾਂਗਰੀ ਨਦੀ ਦੀ ਮਾਰ ਹੇਠ ਸੀ, ਇਸ ਕਰਕੇ ਰੇਤ ਨਦੀ ਦੇ ਪਾਣੀ ਦੇ ਵਹਾਅ ਦੇ ਨਾਲ ਵਹਿ ਕਰਕੇ ਆਉਣਾ ਕਰਦੀ ਸੀ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਇਹ ਸਾਰੇ ਇਲਾਕੇ ਨੂੰ ਜਿੱਥੇ ਪਾਣੀ ਦੀ ਮਾਰ ਤੋਂ ਬਚਾਇਆ, ਉੱਥੇ ਆਪਣੀਆਂ ਬਖਸ਼ਿਸ਼ਾਂ ਵੀ ਬੇਅੰਤ ਵਰਤਾਈਆਂ। ਸਤਿਗੁਰੂ ਨਾ ਸਾਧ ਸੰਗਤ ਉਸ ਸਮੇਂ ਨਾ ਆਪਣੇ ਛੋਟੇ ਛੋਟੇ ਹੱਥਾਂ ਦੇ ਨਾਲ ਰੇਤ ਇਕੱਠੀ ਕਰਦੇ ਪਏ ਨੇ। ਸਾਰੇ ਜਥੇ ਦੇ ਵਿੱਚ ਜਿੰਨੇ ਵੀ ਸਿੱਖ ਸਨ, ਗੁਰਦੇਵ ਪਿਤਾ ਜੀਆਂ ਦੇ ਇਸ ਕੌਤਕ ਨੂੰ ਵੇਖਦੇ ਪਏ ਨੇ। ਸਤਿਗੁਰੂ ਮਹਾਰਾਜ ਜੀਆਂ ਨੇ ਛੋਟੇ ਛੋਟੇ ਹੱਥਾਂ ਦੇ ਨਾਲ ਰੇਤ ਇਕੱਠੀ ਕੀਤੀ, ਰੇਤ ਦੀ ਇੱਕ ਵੱਡੀ ਢੇਰੀ ਬਣਾਈ ਹੈ।
ਸੰਗਤ ਵੀ ਉਸ ਸਮੇਂ ਸਤਿਗੁਰੂ ਜੀਆਂ ਦੇ ਇਸ ਕੌਤਕ ਨੂੰ ਵੇਖ ਰਹੀ ਹੈ, ਸਿੱਖ ਸੰਗਤਾਂ ਵੀ ਵੇਖ ਰਹੀਆਂ ਨੇ, ਸਤਿਕਾਰਯੋਗ ਮਾਤਾ ਕਿਸ਼ਨ ਕੌਰ ਜੀ ਵੀ ਵੇਖ ਰਹੇ ਨੇ। ਉਹਨਾਂ ਦੇ ਚਿੱਤ ਵਿੱਚ ਤਾਂ ਇਹੋ ਖਿਆਲ ਚੱਲ ਰਿਹਾ ਹੈ ਵੀ ਮਾਨੋ ਸਤਿਗੁਰੂ ਜੀ ਤਾਂ ਇੱਥੇ ਰੇਤ ਦੇ ਇਸ ਢੇਰ ਦੇ ਅੰਦਰ ਇਸ ਰੇਤ ਨਾਲ ਖੇਡਦੇ ਪਏ ਨੇ, ਪਰ ਗੁਰਦੇਵ ਪਾਤਸ਼ਾਹ ਤਾਂ ਇੱਕ ਵਿਲੱਖਣ ਕੌਤਕ ਵਰਤਾ ਇਸ ਧਰਤ ਨੂੰ ਅੱਜ ਇਹੋ ਜਿਹੀ ਕਿਰਪਾ ਨਾਲ ਨਵਾਜ ਕੇ ਜਾਣਗੇ ਵੀ ਰਹਿੰਦੀ ਦੁਨੀਆ ਤੀਕ ਸਿੱਖ ਸੰਗਤਾਂ ਇਸ ਪਾਕ ਮੁਕੱਦਸ ਸਥਾਨ ਦੇ ਉੱਪਰ ਨਤਮਸਤਕ ਹੋ ਕਰਕੇ guruharkrishansahib ਜੀ ਦੀਆਂ ਪਾਵਨ ਬਖਸ਼ਿਸ਼ਾਂ ਦੇ ਨਾਲ ਭਰਪੂਰ ਹੋਇਆ ਕਰਨਗੀਆਂ। ਸਤਿਗੁਰੂ ਜੀ ਨੇ ਰੇਤ ਦੀ ਢੇਰੀ ਲਗਾਈ ਹੈ। ਉਸ ਵਕਤ ਸਾਧ ਸੰਗਤ ਇੱਕ ਛੋਟਾ ਨਿਸ਼ਾਨ ਸਾਹਿਬ ਪਾਤਸ਼ਾਹ ਜੀ ਨੇ ਹੱਥ ਵਿੱਚ ਪਕੜਿਆ, ਉਸ ਰੇਤ ਦੀ ਧਰਤ ਦੇ ਉੱਪਰ ਲਗਾ ਜਿੰਨੀਆਂ ਸਿੱਖ ਸੰਗਤਾਂ ਬੈਠੀਆਂ ਸਨ ਬਚਨ ਆਖੇ ਸਨ, ਕਹਿਣ ਲੱਗੇ ਅੱਜ ਤੋਂ ਬਾਅਦ ਸਾਡੇ ਪਿੱਛੇ ਕਿਸੇ ਨਹੀਂ ਜੇ ਆਉਣਾ, ਇਸੇ ਸਥਾਨ ਦੇ ਉੱਪਰ ਤੁਸੀਂ ਆਪਣੀ ਭੇਟਾ ਰੱਖ ਕੇ ਅਰਦਾਸ ਕਰਨੀ, ਤੁਹਾਡੀ ਭੇਟਾ ਔਰ ਅਰਦਾਸ ਉਹ ਸਾਡੇ ਤਾਈਂ ਪ੍ਰਵਾਨ ਹੋਏਗੀ। ਇਹ ਪਹਿਲੀ ਬਖਸ਼ਿਸ਼ ਸੀ ਜੋ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀਆਂ ਨੇ ਇਸ ਧਰਤੀ ਦੇ ਉੱਪਰ ਵਰਤਾਉਣੀ ਕੀਤੀ। ਔਰ ਇਸੇ ਧਰਤੀ ਦੇ ਉੱਪਰ ਫਿਰ ਪੰਡਿਤ ਲਾਲ ਚੰਦ ਆਇਆ ਸੀ। ਉਹਨੇ ਜਦੋਂ ਸ਼ਾਹੀ ਠਾਠ ਬਾਠ ਦੇਖਿਆ, ਰਥ ਘੋੜੇ ਵੇਖੇ, ਉਹਨੇ ਸਿੱਖਾਂ ਨੂੰ ਪੁੱਛਿਆ ਸੀ, ਕਹਿਣ ਲੱਗਾ ਕਿਹੜੀ ਰਿਆਸਤ ਦੇ ਰਾਜੇ? ਸਿੱਖ ਕਹਿਣ ਲੱਗੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਜੋਤ ਦੇ ਮਾਲਕ ਗੁਰੂ ਹਰਕ੍ਰਿਸ਼ਨ ਸਾਹਿਬ balapritam ਸਤਿਗੁਰੂ। ਉਹਨੇ ਆਖਿਆ ਪੰਡਿਤ ਲਾਲ ਚੰਦ ਨੇ, ਕਹਿੰਦਾ ਦਰਸ਼ਨ। ਤੇ ਸਿੱਖ ਕਹਿਣ ਲੱਗੇ ਸਾਹਮਣੇ ਜਾਓ, ਸਤਿਗੁਰੂ ਜੀ ਦੇ ਦਰਸ਼ਨ ਕਰੋ। ਜਿਸ ਸਮੇਂ ਉਹ ਤੰਬੂ ਵਿੱਚ ਆਇਆ, ਉਹਨੇ ਬਾਲ ਉਮਰ ਵਿੱਚ ਸਤਿਗੁਰੂ ਜੀ ਨੂੰ ਵੇਖਿਆ ਤੇ ਮਨ ਅੰਦਰ ਭਰਮ ਬਣ ਆਇਆ ਵੀ ਇੰਨੀ ਛੋਟੀ ਉਮਰ ਦੇ ਅੰਦਰ ਗੁਰਿਆਈ ਦਾ ਅਜ਼ਰ ਭਾਰ ਸਤਿਗੁਰੂ ਕਿਵੇਂ ਸਹਾਰਦੇ ਹੋਣਗੇ। ਮਨ ਅੰਦਰ ਸ਼ੰਕਾ ਆਇਆ, ਉਹਨੇ ਸਵਾਲ ਕਰ ਦਿੱਤਾ, ਕਹਿਣ ਲੱਗਾ ਦੁਆਪਰ ਵਿੱਚ ਸ੍ਰੀ ਕ੍ਰਿਸ਼ਨ ਜੀ ਹੋਏ ਨੇ, ਉਹਨਾਂ ਗੀਤਾ ਉਚਾਰਨ ਕੀਤੀ ਹੈ ਤੇ ਤੁਸੀਂ ਉਹਨਾਂ ਤੋਂ ਆਪਣਾ ਨਾਮ ਵੱਡਾ ਹਰ ਕ੍ਰਿਸ਼ਨ ਰਖਾਇਆ ਹੈ, ਕੀ ਤੁਸੀਂ ਗੀਤਾ ਦੇ ਕਿਸੇ ਸ਼ਲੋਕ ਦੇ ਅਰਥ ਕਰ ਸਕਦੇ ਹੋ? ਹੁਣ ਤੱਕਿਓ ਸਾਧ ਸੰਗਤ, ਉਹਦੇ ਮਨ ਦਾ ਸਵਾਲ ਉਹਨੇ ਸਤਿਗੁਰੂ ਜੀ ਦੇ ਹਜ਼ੂਰ ਕੀਤਾ।
ਤੇ ਪਾਤਸ਼ਾਹ ਦੇ ਬਚਨ ਸਨ, ਕਹਿਣ ਲੱਗੇ ਅਸੀਂ ਕੀਤੇ ਤੇ ਤੂੰ ਕਹਿ ਦੇਣਾ ਵੀ ਵੱਡਾ ਘਰਾਣਾ ਕਿਤੇ ਨਾ ਕਿਤੇ ਪੜ੍ਹ ਲਏ ਹੋਣਗੇ, ਜਾਂ ਜਿਸ ਨੂੰ ਲਿਆਉਣਾ ਲਿਆ ਸਕਦਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ, ਜਿਸ ਨੂੰ ਲੈ ਕੇ ਆਏਗਾ ਉਹ ਗੀਤਾ ਦੇ ਅਰਥ ਕਰੇਗਾ। ਤੇ ਸਾਧ ਸੰਗਤ ਤੋਂ ਸਮੇਂ ਫਿਰ ਪੰਡਤ ਲਾਲ ਚੰਦ ਉਹ ਭਾਈ ਛੱਜੂ ਨੂੰ ਲੈ ਕਰਕੇ ਸਤਿਗੁਰੂ ਜੀਆਂ ਦੇ ਚਰਨਾਂ ਵਿੱਚ ਪਹੁੰਚਿਆ। ਉਹ ਭਾਈ ਛੱਜੂ ਜਿਹੜਾ ਨਾ ਬੋਲ ਸਕਦਾ, ਨਾ ਸੁਣ ਸਕਦਾ, ਜਿਹਦੇ ਕੋਲ ਸ੍ਰੇਸ਼ਟ ਮੱਤ ਵੀ ਨਹੀਂ, ਤੇ ਜਦੋਂ ਸਤਿਗੁਰੂ ਜੀ ਕੋਲ ਆਇਆ, ਮਹਾਰਾਜ ਦੇ ਬਚਨ ਸਨ, ਕਹਿਣ ਲੱਗੇ ਭਾਈ ਇਹਨੂੰ ਛੱਪੜੀ ਦੇ ਅੰਦਰ ਇਸ਼ਨਾਨ ਕਰਵਾ ਕੇ ਲਿਆਓ। ਇਸ਼ਨਾਨ ਕਰਵਾਇਆ, ਭਾਈ ਛੱਜੂ ਸਤਿਗੁਰੂ ਜੀ ਦੇ ਸਨਮੁਖ ਆਇਆ, ਸਾਹਮਣੇ ਪੰਡਿਤ ਲਾਲ ਚੰਦ ਬੈਠਾ ਹੈ ਤੇ ਸਤਿਗੁਰੂ ਜੀ ਦੇ ਹਜ਼ੂਰ ਭਾਈ ਛੱਜੂ ਨੇ ਬਚਨ ਆਖੇ ਸਨ, ਕਹਿਣ ਲੱਗਾ ਪੰਡਤ ਜੀ ਸ਼ਲੋਕ ਉਚਾਰਨ ਕਰੋ। ਹੁਣ ਪੰਡਤ ਲਾਲ ਚੰਦ ਜਿਹਨੇ ਭਾਈ ਛੱਜੂ ਦੇ ਮੁਖ ਤੋਂ ਬਚਨ ਸੁਣੇ ਵੀ ਪੰਡਤ ਜੀ ਸ਼ਲੋਕ ਉਚਾਰਨ ਕਰੋ, ਸਤਿਗੁਰੂ ਜੀਆਂ ਦੀ ਕਿਰਪਾ ਦੇ ਨਾਲ ਸ਼ਰਾਸ਼ਾਰ ਹੋ ਗਿਆ। ਉਹਨੇ ਫਿਰ ਸਾਧ ਸੰਗਤ ਉਥੇ ਸਤਿਗੁਰੂ ਧੰਨ guruharkrishansahib ਮਹਾਰਾਜ ਜੀਆਂ ਦੇ ਹਜ਼ੂਰ ਜੋ ਜੋ ਸ਼ਲੋਕ ਉਚਾਰਨ ਕੀਤੇ, ਸਤਿਗੁਰੂ guruharkrishansahib ਜੀਆਂ ਦੀ ਕਿਰਪਾ ਸਦਕਾ ਭਾਈ ਛੱਜੂ ਨੇ ਇੱਕ ਇੱਕ ਸ਼ਲੋਕ ਦੇ ਕਈ ਕਈ ਤਰ੍ਹਾਂ ਦੇ ਅਰਥ ਕੀਤੇ। ਸਤਿਗੁਰੂ ਜੀਆਂ ਦੀ ਕਿਰਪਾ ਵਰਤੀ, ਭਾਈ ਛੱਜੂ ਜਿਹੜਾ ਸੁਣ ਨਹੀਂ ਸਕਦਾ, ਜਿਹੜਾ ਬੋਲ ਨਹੀਂ ਸਕਦਾ, ਉਹ ਸਤਿਗੁਰੂ ਜੀਆਂ ਦੀ ਕਿਰਪਾ ਦਾ ਪਾਤਰ ਬਣਿਆ ਔਰ ਰਹਿੰਦੀ ਦੁਨੀਆ ਤੀਕ ਉਹਦਾ ਨਾਮ ਵੀ ਗੁਰਦੇਵ ਪਾਤਸ਼ਾਹ ਜੀਆਂ ਦੀ ਕਿਰਪਾ ਸਦਕਾ ਅਮਰ ਹੋ ਗਿਆ। ਤੇ ਸਾਧ ਸੰਗਤ ਅੱਜ ਵੀ ਇਸ ਅਸਥਾਨ ਦੀ ਵਡਿਆਈ ਹੈ। balapritam ਸਤਿਗੁਰੂ ਧੰਨ guruharkrishansahib ਮਹਾਰਾਜ, ਇੰਨੀ ਕਿਰਪਾ, ਇੰਨੀਆਂ ਬਖਸ਼ਿਸ਼ਾਂ, ਮਾਨੋ ਹਰ ਵੇਲੇ ਸਤਿਗੁਰੂ ਜੀਆਂ ਦੇ ਜਿਹੜੇ ਨਿਆਮਤਾਂ ਦੇ ਭੰਡਾਰੇ ਨੇ ਉਹ ਹਰ ਵੇਲੇ ਸਿੱਖ ਸੰਗਤਾਂ ਦੇ ਅੰਦਰ ਵਰਤਦੇ ਪਏ ਨੇ। ਕੋਈ ਤਨ ਦਾ ਰੋਗੀ ਆਉਂਦਾ ਹੈ, ਸਤਿਗੁਰੂ ਜੀਆਂ ਦੇ ਚਰਨਾਂ ਵਿੱਚ ਆ ਕੇ ਬੇਨਤੀ ਕਰਦਾ ਹੈ ਤੇ ਗੁਰਦੇਵ ਪਿਤਾ ਉਹਦੇ ਤਨ ਦਾ ਜਿਹੜਾ ਰੋਗ ਹੈ ਉਹ ਦੂਰ ਕਰ ਦਿੰਦੇ ਨੇ। ਕੋਈ ਮਨ ਦਾ ਰੋਗੀ ਆਉਂਦਾ ਹੈ, ਜਦੋਂ ਪ੍ਰੇਮ ਭਾਵਨਾ ਨਾਲ ਆ ਕੇ ਸਤਿਗੁਰੂ guruharkrishansahib ਜੀਆਂ ਦੇ ਨਾਮ ਨੂੰ ਸਿਮਰਨਾ ਕਰਦਾ ਹੈ, ਫਿਰ ਸਤਿਗੁਰੂ ਜੀ ਦੀ ਕਿਰਪਾ ਉਹਦਾ ਮਨ ਦਾ ਜਿਹੜਾ ਰੋਗ ਹੈ ਉਹ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਕੱਟਿਆ ਜਾਂਦਾ ਹੈ। ਇਹ ਗੁਰੂ ਕੀ ਵਡਿਆਈ ਹੈ, ਜਿਹੜਾ ਕੋਈ ਭਾਵਨਾ ਨਾਲ ਜੁੜਦਾ ਹੈ ਔਰ ਜੁੜ ਕਰਕੇ ਸਤਿਗੁਰੂ guruharkrishansahib ਜੀਆਂ ਦੇ ਨਾਮ ਨੂੰ ਧਿਆਉਂਦਾ ਹੈ, ਫਿਰ ਸਤਿਗੁਰੂ ਜੀ ਦੀ ਕਿਰਪਾ ਸਭ ਦੁੱਖ ਜਾਏ, ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਪਰ ਹਿਰਦੇ ਦੀ ਸ਼ਰਧਾ, ਹਿਰਦੇ ਦਾ ਪ੍ਰੇਮ, ਜੇ ਸਾਧ ਸੰਗਤ ਸ਼ਰਧਾ ਔਰ ਪ੍ਰੇਮ ਵਿੱਚ ਟਿਕ ਕੇ ਇਹਨਾਂ ਅਸਥਾਨਾਂ ਤੇ ਜੁੜੋਗੇ ਤੇ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਉਹ ਆਪ ਪ੍ਰਤੱਖ ਰੂਪ ਦੇ ਵਿੱਚ ਵਰਤਣਾ ਕਰਨਗੇ। ਪਹਿਲੋਂ ਵੀ ਵਰਤਦੇ ਪਏ ਨੇ, ਅੱਜ ਵੀ ਵਰਤਦੇ ਪਏ ਨੇ। ਸਿੱਖਾ, ਤੂੰ ਆਪਣੇ ਹਿਰਦੇ ਰੂਪੀ ਬਰਤਨ ਨੂੰ ਤਿਆਰ ਕਰ। ਅੰਤਰ ਆਤਮੇ ਤੋਂ ਕਰ ਖਾਂ ਦੋਨੋਂ ਹੱਥ ਜੋੜ ਕੇ ਬੇਨਤੀ ਵੀ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਆਪ ਜੀ ਮੇਰੇ ਤੇ ਕਿਰਪਾਲਤਾ ਕਰੋ, ਮੇਰੇ ਤੇ ਬਖਸ਼ਿਸ਼ ਕਰੋ। ਪਿੰਗੁਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧੁਲੇ ਤ੍ਰੀ ਭਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚੀਤਾ। ਜਿਹੜਾ ਕੋਈ ਪ੍ਰੇਮ ਭਾਵਨਾ ਨਾਲ ਜੁੜਦਾ ਹੈ, ਫਿਰ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀਆਂ ਦੀ ਨਜ਼ਰ ਉਸ ਸਿੱਖ ਦੇ ਉੱਪਰ ਹੁੰਦੀ ਹੈ। ਉਹਦੇ ਤਨ ਦਾ ਦੁੱਖ, ਉਹਦੇ ਮਨ ਦਾ ਦੁੱਖ, ਉਹਦੇ ਸਰੀਰ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਕਸ਼ਟ, ਕੋਈ ਸੰਕਟ ਜਿਹੜਾ ਹੁੰਦਾ ਹੈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਕੱਟ ਦਿੰਦੇ ਨੇ। ਪਰ ਅੰਦਰ ਸ਼ਰਧਾ ਹੋਏ, ਅੰਦਰ ਗੁਰੂ ਦੇ ਪ੍ਰਤੀ ਪ੍ਰੇਮ ਹੋਏ, ਤਰਕ ਦੇ ਤਲ ਤੇ ਆਵਾਂਗੇ। ਜੇ ਗੁਰੂ ਕੇ ਹਜ਼ੂਰ ਆ ਕੇ ਸਵਾਲ ਕਰਾਂਗੇ ਕਿਉਂ, ਕਿਵੇਂ, ਕਿਸ ਤਰ੍ਹਾਂ, ਤੇ ਸਾਧ ਸੰਗਤ ਭਾਂਡਾ ਖਾਲੀ ਰਹੇਗਾ। ਸ਼ਰਧਾ ਦੇ ਸੈਲਾਬ ਦੇ ਅੰਦਰ ਜਦੋਂ ਡੁੱਬ ਕੇ ਗੁਰੂ ਚਰਨਾਂ ਵਿੱਚ ਜੁੜ ਬੇਨਤੀ ਕਰੋਗੇ, ਫਿਰ ਸਤਿਗੁਰੂ ਕਿਰਪਾ ਕਰਨਗੇ, ਸਾਡੇ ਤੇ ਬਖਸ਼ਿਸ਼ਾਂ, ਸਾਡੇ ਤੇ ਨਦਰ ਇਹੋ ਜਿਹੀ ਕਰਨਗੇ ਵੀ ਲੋਕ ਵੀ ਸੁਖਾਰਥਾ ਕਰ ਦੇਣਗੇ ਔਰ ਪਰਲੋਕ ਵੀ ਸੁਖਾਰਥਾ ਕਰ ਦੇਣਗੇ। ਇਹ ਬਖਸ਼ਿਸ਼ਾਂ ਨੇ ਇਸ ਘਰ ਦੀਆਂ। ਇਸ ਕਰਕੇ ਜਦੋਂ ਵੀ ਇਹਨਾਂ ਅਸਥਾਨਾਂ ਤੇ ਜੁੜੋ ਨਾ, ਬਸ ਇਹ ਸਮਝ ਲੈਣਾ ਵੀ ਤੁਸੀਂ ਸਾਹਮਣੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਉਹ ਸੋਹਣੇ ਆਸਣ ਤੇ ਸੁਭਾਈਮਾਨ ਨੇ। ਜਿਹੜਾ ਕੋਈ ਖਾਲੀ ਝੋਲੀ ਲੈ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਕੋਲ ਆਉਂਦਾ ਹੈ ਤੇ ਸਾਧ ਸੰਗਤ ਗੁਰੂ ਬਖਸ਼ਿਸ਼ਾਂ ਨਾਲ ਭਰ ਕੇ ਤੋਰਦਾ ਹੈ। ਪਰ ਚੇਤੇ ਰੱਖਿਓ, ਝੋਲੀ ਖਾਲੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਝੋਲੀ ਦੇ ਅੰਦਰ ਦਵੈਸ਼, ਝੋਲੀ ਦੇ ਅੰਦਰ ਈਰਖਾ ਲੈ ਕੇ ਆਈਏ ਤੇ ਈਰਖਾ ਨਾਲ ਭਰਿਆ ਹੋਇਆ ਭਾਂਡਾ ਗੁਰੂ ਦੇ ਦਰੋਂ ਖੈਰ ਨਹੀਂ ਜੇ ਪਵਾ ਪਾਉਂਦਾ। ਕਹਿੰਦੇ ਆਪਾਂ ਸਾਰੇ ਆ ਵੀ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਤੁਹਾਡੇ ਤਰਸ ਦਾ ਸਦਕਾ, ਤੁਹਾਡੀ ਕਿਰਪਾ ਦੇ ਸਦਕਾ। ਪਰ ਸਾਧ ਸੰਗਤ ਕੋਈ ਬਿਰਲਾ ਹੈ ਜਿਹੜਾ ਗੁਰੂ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ, ਤੇ ਜਿਹਦੇ ਉੱਤੇ ਗੁਰੂ ਤਰੁੱਠ ਕੇ ਕਿਰਪਾ ਕਰਦਾ ਏ, ਫਿਰ ਸਾਧ ਸੰਗਤ ਫਰਸ਼ ਤੋਂ ਅਰਸ਼ ਤੀਕ ਕਦੋਂ ਪਹੁੰਚਾ ਦਿੰਦਾ ਕਿਸੇ ਨੂੰ ਪਤਾ ਨਹੀਂ ਜੇ ਲੱਗਦਾ।
ਇਹ ਬਖਸ਼ਿਸ਼ਾਂ ਨੇ ਇਸ ਘਰ ਦੀਆਂ ਜੋ ਅੱਜ ਵੀ ਨਿਰੰਤਰ ਇਸ ਸਥਾਨ ਦੇ ਉੱਪਰ ਵਰਤਦੀਆਂ ਨੇ। ਤੁਹਾਡੇ ਵਿੱਚੋਂ ਬੜੇ ਇਹੋ ਜਿਹੇ ਸਰੀਰ ਨੇ ਜਿਨ੍ਹਾਂ ਨੇ ਪ੍ਰਤੱਖ ਰੂਪ ਦੇ ਅੰਦਰ guruharkrishansahib ਜੀ ਦੀ ਪਾਵਨ ਵਰਤਦੀ ਹੋਈ ਕਿਰਪਾ ਨੂੰ ਤੱਕਿਆ। ਸਤਿਗੁਰੂ guruharkrishansahib ਜੀ ਦੇ ਦਰੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਨਾ ਕੋਈ ਨਿਆਮਤ, ਕੋਈ ਨਾ ਕੋਈ ਬਖਸ਼ਿਸ਼ ਹਰ ਕਿਸੇ ਨੇ ਜ਼ਰੂਰ ਪ੍ਰਾਪਤ ਕੀਤੀ ਹੋਏਗੀ। ਪਰ ਗੁਰੂ ਕੇ ਸਿੱਖੋ, ਉਸ ਬਖਸ਼ਿਸ਼ ਨੂੰ ਲੈ ਕਰਕੇ ਗੁਰੂ ਕਾ ਕਰੀਏ ਸ਼ੁਕਰਾਨਾ, ਗੁਰੂ ਦੇ ਚਰਨਾਂ ਵਿੱਚ ਜੁੜ ਕਰਕੇ ਭਾਵਨਾ ਸਹਿਤ ਉਹ ਬਚਨ ਸਿਮਰੀਏ ਜਿਹੜੇ ਬਚਨ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਕਲਮ ਤੋਂ ਕਲਮਬੰਦ ਕੀਤੇ ਨੇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਦੋਂ ਭਾਵਨਾ ਦੇ ਵਿੱਚ ਗੁਰੂ ਨੂੰ ਸਿਮਰਿਆ, ਫਿਰ ਸਤਿਗੁਰੂ ਜੀ ਦੀ ਕਿਰਪਾ ਲੋਕ ਔਰ ਪਰਲੋਕ ਉਹ ਦੋਨੋਂ ਸੁਹੇਲੇ ਹੋ ਜਾਣਗੇ। ਫਿਰ ਸਤਿਗੁਰੂ ਜੀ ਦੀ ਕਿਰਪਾ ਸਾਡੀ ਗੁਰੂ ਚਰਨਾਂ ਦੇ ਵਿੱਚ ਭਰੀ ਹੋਈ ਹਾਜ਼ਰੀ, ਗੁਰੂ ਦਰਗਾਹ ਦੇ ਵਿੱਚ ਸਾਡਾ ਜਾਮਨ ਬਣੇਗਾ, ਉੱਥੇ ਫਿਰ ਸਾਡੇ ਤੇ ਕਿਰਪਾ ਕਰੇਗਾ। ਸੋ ਅੱਜ ਇਸ ਸਥਾਨ ਦੇ ਉੱਪਰ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀਆਂ ਦੀ ਪਾਵਨ ਬਖਸ਼ਿਸ਼ ਖੰਡੇ ਬਾਟੇ ਦੀ ਪਹੁਲ ਉਹ ਵੀ ਪੰਜ ਪਿਆਰਿਆਂ ਦੇ ਵੱਲੋਂ ਤਿਆਰ ਕੀਤੀ ਜਾਣੀ ਹੈ। ਜਿਹੜੇ ਮਾਈ ਭਾਈ ਹਾਲੇ ਤੱਕ
ਇਹ ਸੁਖਦੇਵ ਸਿੰਘ, ਸੁੱਖਾ ਸਿੰਘ ਬਾਬਾ ਜੀ ਨੇ ਆਏ ਨੇ, ਲਿਖ ਕੇ ਲਾਓ ਦੋ।
ਅੱਜ ਉਹ ਪਾਵਨ ਬਖਸ਼ਿਸ਼ ਇਸ ਸਥਾਨ ਦੇ ਉੱਪਰ ਪੰਜਾਂ ਪਿਆਰਿਆਂ ਦੇ ਵੱਲੋਂ ਤਿਆਰ ਕੀਤੀ ਜਾਣੀ ਹੈ। ਸਾਧ ਸੰਗਤ, ਇਹ ਬਹੁਤ ਵੱਡਮੁੱਲੀ ਦਾਤ ਹੈ। ਵੈਸੇ ਤਾਂ ਸਤਿਗੁਰੂ ਜੀਆਂ ਦੇ ਚਰਨਾਂ ਦੇ ਵਿੱਚ ਜੁੜਨਾ ਉਹ ਵੀ ਸਭ ਤੋਂ ਵਧੀਕ ਵੱਡਮੁੱਲੀ ਦਾਤ ਹੈ ਨਾ। ਜਿਹੜੇ ਬਚਨ ਆਪਾਂ ਪਵਿੱਤਰ ਬਾਣੀ ਦੇ ਵਿੱਚ ਪੜ੍ਹਦੇ ਹਾਂ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਸੰਗਤ ਵਿੱਚ ਜੁੜਨਾ ਇਹ ਵੀ ਵੱਡਿਆਂ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। guruharkrishansahib ਜੀ ਦੇ ਦਰਸ਼ਨ ਉਹ ਵੀ ਵੱਡਿਆਂ ਭਾਗਾਂ ਦੇ ਨਾਲ ਪ੍ਰਾਪਤ ਹੁੰਦੇ ਨੇ ਜੀ, ਆਪਣੇ ਜ਼ੋਰ ਨਾਲ ਨਹੀਂ। ਤੁਸੀਂ ਕਈ ਵਾਰਾਂ ਵੇਖਿਆ ਹੋਵੇਗਾ ਵੀ ਤੁਸੀਂ ਆਉਂਦੇ ਜ਼ਰੂਰ ਹੋ guruharkrishansahib ਜੀ ਦੇ ਅਸਥਾਨਾਂ ਤੇ ਨਤਮਸਤਕ ਹੋਣ ਦੇ ਲਈ, ਪਰ ਦਰਬਾਰ ਦੇ ਵਿੱਚ ਪਹੁੰਚਣ ਦਾ ਹੁਕਮ ਕੋਈ ਨਹੀਂ ਜੀ ਹੁੰਦਾ। ਗੁਰੂ ਆਪ ਦਾਤ ਦੇ ਨਾ, ਆਨੰਦ ਉਹਦੇ ਵਿੱਚ ਹੈ ਤੇ ਗੁਰੂ ਤਾਂ ਦਾਤਾਂ ਦੇ ਰਿਹਾ। ਇਹ ਸਿੱਖਾ ਤੂੰ ਵੇਖਣਾ ਵੀ ਗੁਰੂ ਕੀ ਦਾਤ ਨੂੰ ਟਿਕਾਉਣਾ ਕਿੱਥੇ ਹੈ। ਸਤਿਗੁਰੂ ਬਖਸ਼ਿਸ਼ਾਂ ਕਰੀ ਜਾ ਰਿਹਾ ਹੈ, ਬਸ ਅਸੀਂ ਉਹਨਾਂ ਬਖਸ਼ਿਸ਼ਾਂ ਦੇ ਪਾਤਰ ਨਹੀਂ ਬਣ ਪਾਉਂਦੇ। ਸੋ ਮੇਰੀ ਜਿਹੜੀ ਬੇਨਤੀ ਹੈ ਨਾ, ਅੱਜ ਸਤਿਗੁਰੂ ਜੀਆਂ ਦੀ ਵੱਡਮੁੱਲੀ ਬਖਸ਼ਿਸ਼ ਹੈ ਖੰਡੇ ਬਾਟੇ ਦੀ ਪਾਹੁਲ, ਜਿਹੜੀ ਇਸ ਅਸਥਾਨ ਦੇ ਉੱਪਰ ਪੰਜ ਪਿਆਰੇ ਸਹਿਬਾਨਾਂ ਦੇ ਵੱਲੋਂ ਤਿਆਰ ਕੀਤੀ ਜਾਣੀ ਹੈ।
ਸਾਧ ਸੰਗਤ, ਕਿਤਨਾ ਚੰਗਾ ਹੋਵੇ ਜੇ ਸੰਸਾਰ ਵਿੱਚੋਂ ਗੁਰੂ ਵਾਲੇ ਬਣ ਕੇ ਜਾਈਏ ਤੇ ਵੱਡਿਆਂ ਭਾਗਾਂ ਦੇ ਨਾਲ ਉਹ ਦਾਤ ਸਾਨੂੰ ਪ੍ਰਾਪਤ ਕਰਨ ਦਾ ਅਵਸਰ ਪ੍ਰਾਪਤ ਹੋਇਆ। ਤੇ ਜਿਹੜੇ ਗੁਰੂ ਕੇ ਜਹਾਜ਼ੇ ਨਹੀਂ ਚੜ੍ਹੇ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਗਿਆਰਾਂ ਵਜੇ ਠੀਕ ਅੰਮ੍ਰਿਤ ਸੰਚਾਰ ਸ਼ੁਰੂ ਹੋਏਗਾ, ਆਪ ਜੀ ਸਣ ਕੇ ਸੀ ਇਸ਼ਨਾਨ ਕਰਕੇ ਪਹੁੰਚਣ ਦੀ ਕਿਰਪਾਲਤਾ ਕਰੋ। ਕਈ ਰੋਜ਼ ਤੋਂ ਨਿਤਾ ਪ੍ਰਤੀ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀਆਂ ਦੇ ਪਵਿੱਤਰ ਚਰਨ ਕਮਲਾਂ ਦੇ ਅੰਦਰ ਜੁੜ ਕਰਕੇ ਗੁਰੂ ਨੂੰ ਮਨਾਈਏ, ਗੁਰੂ ਦੇ ਪੁਰਬ ਨਾ ਮਨਾਈਏ। ਜਦੋਂ ਗੁਰੂ ਮੰਨ ਗਿਆ ਨਾ, ਫਿਰ ਆਪਣੇ ਆਪ ਜੀਵਨ ਦੇ ਅੰਦਰ ਕਿਰਪਾ ਵਰਤੇਗੀ। ਫਿਰ ਉਹ ਬਖਸ਼ਿਸ਼ਾਂ ਜਿਹੜੀਆਂ ਨਿਆਮਤਾਂ ਹਰ ਕਿਸੇ ਨੂੰ ਪ੍ਰਾਪਤ ਨਹੀਂ ਹੁੰਦੀਆਂ, ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਫਿਰ ਉਹ ਦਾਤ ਇਸ ਧਰਤ ਦੇ ਉੱਪਰ ਸਾਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀਆਂ ਦੇ ਚਰਨਾਂ ਦੇ ਵਿੱਚੋਂ ਪ੍ਰਾਪਤ ਹੋਏਗੀ। ਸਤਿਗੁਰੂ ਜੀਆਂ ਨੇ ਸਾਧ ਸੰਗਤ ਤਿੰਨ ਦਿਨ ਇਹਨਾਂ ਅਸਥਾਨਾਂ ਦੇ ਉੱਪਰ ਕਿਰਪਾ ਵਰਤਾਉਣੀ ਕੀਤੀ ਹੈ। ਬੇਅੰਤ ਬੇਅੰਤ ਬਖਸ਼ਿਸ਼ਾਂ ਨੇ ਜੋ ਗੁਰਦੇਵ ਪਾਤਸ਼ਾਹ ਜੀਆਂ ਨੇ ਇਸ ਸਥਾਨ ਤੇ ਵਰਤਾਈਆਂ। ਪਹਿਲੀ ਬਖਸ਼ਿਸ਼ ਸਤਿਗੁਰੂ ਜੀਆਂ ਨੇ ਸਿੱਖ ਸੰਗਤਾਂ ਨੂੰ ਹੁਕਮ ਕੀਤਾ ਵੀ ਆਪਣੀ ਭੇਟਾ ਅਰਦਾਸ ਇਸ ਸਥਾਨ ਤੇ ਕਰਨੀ, ਤੁਹਾਡੀ ਭੇਟ ਔਰ ਅਰਦਾਸ ਉਹ ਜਿਹੜੀ ਦਾਤ ਹੈ ਨਾ, ਉਹ ਸਭ ਤੋਂ ਅਮੋਲਕ ਹੈ। ਸੋ ਆਪਣੇ ਵੱਡੇ ਭਾਗ ਸਤਿਗੁਰੂ ਜੀਆਂ ਦੇ ਚਰਨਾਂ ਵਿੱਚ ਜੁੜੇ ਹੋ। ਨਾਲ ਹੀ ਦੂਸਰੀ ਬੇਨਤੀ, ਅੱਜ ਸਾਧ ਸੰਗਤ ਖੰਡੇ ਔਰ ਕਲਮ ਦੇ ਧਨੀ, ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬ੍ਰਹਮ ਗਿਆਨੀ ਮਹਾਪੁਰਖ ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ ਜਨਮ ਦਿਹਾੜਾ ਵੀ ਹੈ, ਜਿਨ੍ਹਾਂ ਦਾ ਪਾਵਨ ਜਨਮ ਨਗਰ ਪਹੂਵਿੰਡ ਵਿਖੇ ਭਾਈ ਭਗਤਾ ਜੀ ਦੇ ਗ੍ਰਹਿ ਵਿਖੇ ਮਾਤਾ ਜਿਉਣੀ ਦੀ ਕੁੱਖੋਂ ਹੋਇਆ। ਉਹ ਗੁਰੂ ਕਾ ਅਨਿੰਨ ਸੇਵਾਦਾਰ ਜੇ ਕਲਮ ਦੇ ਨਾਲ ਸਤਿਗੁਰੂ ਜੀਆਂ ਦੀ ਪਾਵਨ ਬਾਣੀ ਨੂੰ ਲਿਖਣਾ ਸ਼ੁਰੂ ਕਰਦਾ ਹੈ, ਤੇ ਫਿਰ ਸਤਿਗੁਰੂ ਜੀਆਂ ਦੀ ਪਵਿੱਤਰ ਬਾਣੀ ਦੀਆਂ ਪੋਥੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਹੀ ਲਿਖੀ ਜਾਂਦਾ ਹੈ। ਤੇ ਬੁਢੇਪੇ ਦੇ ਵਿੱਚ ਜਦੋਂ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ, ਬਾਬਾ ਜੀ ਦਰਬਾਰ ਸਾਹਿਬ ਦੀ ਬੇਅਦਬੀ ਦੁਸ਼ਮਣਾਂ ਕੀਤੀ ਹੈ, ਫਿਰ ਉਸ ਬੁੱਢੇ ਜਰਨੈਲ ਦੀਆਂ ਅੱਖਾਂ ਲਾਲ ਹੁੰਦੀਆਂ ਨੇ, ਡੌਲੇ ਫਰਕਦੇ ਨੇ। ਫਿਰ ਉਹ ਅਠਾਰਾਂ ਸੇਰ ਦੇ ਖੰਡੇ ਨੂੰ ਚੁੱਕ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਅਸਥਾਨ ਤੋਂ ਚੱਲਦਾ ਹੈ। ਇੱਕ ਕਵੀ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਕੋਈ ਬੀਸ ਨਹੀਂ ਕੋਈ ਤੀਸ ਨਹੀਂ, ਸਿਰ ਵੱਢਦਾ ਗਿਆ ਹਜ਼ਾਰਾਂ ਦੇ, ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਉਸ ਬੁੱਢੇ ਜਰਨੈਲ ਦਾ ਸਿਰ ਲੱਥਦਾ, ਆਪਣਾ ਸੀਸ ਤਲੀ ਤੇ ਟਿਕਾ ਕੇ ਦੁਸ਼ਮਣਾਂ ਦਾ ਮੁਕਾਬਲਾ ਕਰਦਿਆਂ ਹੋਇਆਂ ਧੰਨ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਪਾਵਨ ਚਰਨ ਕਮਲਾਂ ਦੇ ਵਿੱਚ ਪਹੁੰਚ ਕੇ ਫਿਰ ਸ਼ਹਾਦਤ ਦਿੰਦਾ।